ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਦਾਦੀ ਮਾਂ। ਤਿੱਥ ਤਿਉਹਾਰ ਤਾਂ ਹੀ ਸੋਹੰਦੇ ਨੇ ਜੇ ਆਪਦੇ ਨਾਲ ਹੋਣ। ਕੋਈ ਵਿਆਹ ਰੋਕਾ ਕਰਨ ਵੇਲੇ ਅਸੀਂ ਦਿਨ ਸਮਾਂ ਵਿਚਾਰਦੇ ਹਾਂ ਤੇ ਜਿਸ ਮਹੀਨੇ ਕੋਈ ਆਪਦਾ ਰੱਬ ਨੂੰ ਪਿਆਰਾ ਹੋਇਆ ਹੋਵੇ, ਉਸ ਮਹੀਨੇ ਤੋਂ ਸਾਨੂੰ ਡਰ ਲੱਗਣ ਲੱਗ ਜਾਂਦਾ ਜਿਵੇਂ-ਜਿਵੇਂ ਮਹੀਨਾ ਨੇੜੇ ਆਵੇ। ਭਾਵੇਂ ਸਾਰੀ ਉਮਰ ਨਹੀਂ ਭੁੱਲਦੇ ਸਕੇ, ਪਰ ਜਿਸ ਦਿਨ ਕੋਈ ਆਪਦਾ ਵਿਛੜਿਆ ਹੁੰਦਾ, ਉਹ ਦਿਨ ਵਿਯੋਹ ਵਰਗਾ ਲੱਗਦਾ। ਦਾਦੀ ਪੂਰੇ ਹੋਏ ਤਾਂ ਇੰਜ ਜੇ ਲੱਗਾ ਜਿਵੇਂ ਕੋਈ ਸਰੀਰ ਦਾ ਕੋਈ ਹਿੱਸਾ ਕਿਸੇ ਤੋੜ ਦਿੱਤਾ ਹੋਵੇ। ਹੁਣ ਵੀ ਜਦੋਂ ਕਦੇ ਉਹ ਦਿਨ ਯਾਦ ਆਵੇ ਤਾਂ ਕਾਂਬਾ ਛਿੜ ਜਾਂਦਾ। ਕੁਝ ਸਮਾਂ ਪਹਿਲਾਂ ਦਾਦੀ ਦਾ ਅਫ਼ਸੋਸ ਕਰ ਹਰ ਇੱਕ ਨੇ ਐਵੇਂ ਕਹਿਣਾ ਕਿ ਬਥੇਰੀ ਉਮਰ ਸੀ, 80 ਟੱਪ ਗਏ ਸੀ ਤੇ ਤੁਰਦੇ ਫਿਰਦੇ ਚਲੇ ਗਏ। ਪਰ ਆਪਦੇ ਮਨ ਨੇ ਬਥੇਰੇ ਵਾਰ ਸੋਚਣਾ ਕਿ ਚਾਰ ਕੁ ਸਾਲ ਹੀ ਹੋਰ ਰੁਕ ਜਾਂਦੇ, ਕਿੰਨੀਆਂ ਗੱਲਾਂ ਕਰਨੀਆਂ ਸੀ ਹਾਲੇ। ਕੀ ਕਰ ਸਕਦੇ ਆਂ। ਮੈਂ ਸੋਚਦਾ ਹੁੰਨਾਂ ਕਿ ਮੈਨੂੰ ਉਹਨਾਂ ਦੀਆਂ ਕਿੰਨੀਆਂ ਸਾਰੀਆਂ ਤਸਵੀਰਾਂ ਕਰਨੀਆਂ ਚਾਹੀਦੀਆਂ ਸੀ, ਤਾਂ ਜੋ ਤਸਵੀਰਾਂ ਦੇਖ ਕੇ ਮਨ ਨੂੰ ਸ਼ਾਂਤੀ ਮਿਲਦੀ। ਫੋਟੋਆਂ ਕਰਾਉਣ ਦਾ ਖਾਸਾ ਸ਼ੌਕ ਸੀ ਉਹਨਾਂ ਨੂੰ। ਮੇਰੇ ਬਚਪਨ ਤੋਂ ਲੈ ਕੇ ਸੁਰਤ ਸੰਭਲਣ ਤੱਕ ਦਾਦੀ ਦਾ ਇੱਕ ਬਾਹਲਾ ਵਧੀਆ ਜਿਹਾ ਕਰੈਕਟਰ ਮਨ 'ਚ ਰਿਹਾ। ਕਦੇ-ਕਦੇ ਉਹ ਝੋਰਾ ਵੀ ਕਰਦੇ ਸੀ ਇਸ ਗੱਲ ਦਾ। ਦੂਜਾ ਕਿੰਨੇ ਜਵਾਕ ਸੀ ਤੇ ਸਾਰਿਆਂ ਨੂੰ ਸੰਭਾਲਣ ਲਈ ਸਖ਼ਤ ਹੋਣਾ ਪੈਂਦਾ ਸੀ ਉਹਨਾਂ ਨੂੰ। ਦਾਦੀ ਅੰਦਰ ਵੀ ਸ਼ਾਇਦ ਘੁਟਣ ਸੀ, ਕਿਉਂਕਿ ਜਦੋਂ ਤੋਂ ਵਿਆਹੇ ਆਏ ਸੀ, ਉਹਨਾਂ ਦੇ ਘਰ ਜੋੜਨ ਵਿੱਚ ਬਹੁਤ ਮਿਹਨਤ ਕੀਤੀ ਤੇ ਉੱਪਰੋਂ ਜਵਾਕਾਂ ਦੀ ਦੇਖ-ਰੇਖ ਕੀਤੀ। ਦਾਦੀ ਕਹਿੰਦੇ ਹੁੰਦੇ ਸੀ, ਜੇ ਮੈਂ ਨਾ ਬੋਲਦੀ ਤਾਂ ਕਦੋਂ ਦੇ ਪੱਟ ਦਿੰਦੇ ਲੋਕ ਆਪਾਂ ਨੂੰ। ਬਹੁਤ ਸਾਰੇ ਹਾਲਾਤ ਐਵੇਂ ਦੇ ਰਹੇ ਹੋਣਗੇ ਕਿ ਦਾਦੀ ਨੂੰ ਖੜੂਸ ਬਣਨਾ ਪਿਆ ਹੋਊ, ਪਰ ਉਮਰ ਜਿਹੀ ਢਲਣ ਤੋਂ ਬਾਅਦ ਉਹ ਜਮਾਂ ਬਦਲ ਗਏ ਸੀ, ਰਚ-ਮਿਚ ਗਏ ਸੀ ਪਰਿਵਾਰ ਨਾਲ, ਮੇਰੇ ਨਾਲ ਤੇ ਸਭ ਨਾਲ। ਕਿਸੇ ਨੂੰ ਕੁਛ ਨਹੀਂ ਸੀ ਕਹਿੰਦੇ, ਚੁੱਪਚਾਪ ਬੈਠ ਕੇ ਪਾਠ ਕਰੀ ਜਾਣਾ ਜਾਂ ਫਿਰ ਹਾਸਾ ਠੱਠਾ ਕਰ ਲੈਣਾ। ਦਾਦੀ ਉਦੋਂ ਘਰ 'ਚ ਮੇਰੇ ਪਸੰਦੀਦਾ ਬਣ ਗਏ ਸੀ। ਮੈਨੂੰ ਹਮੇਸ਼ਾ ਅੱਗੇ ਵਧਣ ਦਾ ਹੌਸਲਾ ਦੇਣਾ। ਕਦੇ ਕਿਸੇ ਚੀਜ਼ ਦੀ ਲੋੜ ਪੈਣੀ ਪੈਸੇ ਧੇਲੇ ਦੀ ਤਾਂ ਦਾਦੀ ਮੂਹਰੇ ਹੱਥ ਕਰ ਦੇਣੇ, ਦਾਦੀ ਨੂੰ ਚਾਅ ਚੜ੍ਹ ਜਾਂਦਾ। ਉਹ ਕਹਿੰਦੇ ਨੇ ਨਾ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਬਸ ਇਹੋ ਜਿਹਾ ਸੀ, ਬਾਹਲਾ ਪਿਆਰ ਕਰਦੇ ਸੀ ਮੈਨੂੰ ਤਾਂ। ਬਹੁਤ ਗੱਲਾਂ ਨੇ ਜੋ ਯਾਦ ਆਉਂਦੀਆਂ ਨੇ ਤੇ ਇਹ ਗੱਲਾਂ ਜੋ ਉਹਨਾਂ ਨਾਲ ਜੋੜੀ ਬੈਠੀ ਆਂ ਤੇ ਰਹਿੰਦੀ ਉਮਰ ਤੱਕ ਨਾਲ ਰਹਿਣਗੀਆਂ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।